ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਦੇਸ਼ ਦੁਨੀਆ 'ਚ ਬੈਠੇ ਲੋਕਾਂ ਨੂੰ ਬਹੁਤ-ਬਹੁਤ ਵਧਾਈ ਆ ਇਸ ਗੱਲ ਦੀ ਕਿ ਬਿੱਲੀ ਥੱਲੇੋਂ ਬਾਹਰ ਆ ਗਈ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਗੱਠ ਜੋੜਾ ਉਹ ਸਾਰਿਆਂ ਨੂੰ ਪਤਾ ਆ ਫਾਈਨਲ ਇੱਕ ਮੀਟਿੰਗ ਨਹੀਂ ਅਨੇਕਾਂ ਮੀਟਿੰਗਾਂ 'ਚ ਤਸਵੀਰਾਂ ਵੀਡੀਓ ਤੁਹਾਡੇ ਸਾਹਮਣੇ ਆਈਆਂ ਨੇ ਪਹਿਲਾਂ ਇੱਕ ਵੀਡੀਓ ਆਈ ਸਾਹਮਣੇ ਜਦੋਂ ਯੂਰੇ ਭਗਵੰਤ ਮਾਨ ਜੀ ਜਿਹੜਾ ਬੜਾ ਮਜ਼ਾਕ ਉਡਾਉਂਦੇ ਸਨ ਰਾਹੁਲ ਗਾਂਧੀ ਦਾ ਕਿਵੇਂ ਉਹਦੇ ਮਗਰ ਮਗਰ ਭੱਜ ਲਿਆ ਉਹਦੇ ਨਾਲ ਹੱਥ ਮਿਲਾਉਣ ਲਈ ਔਰ ਕਿਵੇਂ ਉਹਦੇ ਅੱਗੇ ਇਸ ਤਰ੍ਹਾਂ ਹੱਥ ਜੋੜ ਕੇ ਗਿੜਗੜਾ ਰਿਹਾ ਉਹ ਕਰਨਾਟਕਾ ਦੀ ਉਹ ਵੀਡੀਓ ਸੀ ਉਹ ਬਹੁਤ ਜਨਤਿਕ ਵੀ ਹੋਈ ਉਸ ਤੋਂ ਬਾਅਦ ਹੁਣ ਕਾਜ਼ੀਆਂ ਜਿਹੜੀਆਂ ਫੋਟੋਆਂ ਬਾਹਰ ਆਈਆਂ ਨੇ ਉਹ ਕੇਜਰੀਵਾਲ ਸਾਹਿਬ ਜੀ ਨੂੰ ਅਸੀਂ ਮਫਲਰ ਮੈਨ ਵੀ ਕਹਿੰਦੇ ਸੀ ਕਿਵੇਂ ਸਰਕਾਰ ਆਉਣ ਤੋਂ ਪਹਿਲਾਂ ਉਹਨਾਂ ਨੂੰ ਮਫਲਰ ਮੈਨ ਦੇ ਨਾਂ ਤੇ ਜਾਣਿਆ ਜਾਂਦਾ ਸੀ ਸਰਕਾਰ ਬਣਨ ਤੋਂ ਬਾਅਦ ਉਹਨੂੰ ਮਾਪਲਰ ਮੈਨ ਉਹਨਾਂ ਨੇ ਖਰਗੇ ਸਾਹਿਬ ਨੂੰ ਬਣਾਤਾ ਔਰ ਕੱਲਾ ਮਾਪਲਰ ਮੈਨ ਨਹੀਂ ਉਹਨਾਂ ਨੂੰ ਆਪਣੇ ਇੰਡੀਆ ਬਲੌਕ ਦਾ ਮੇਨ ਫੇਸ ਬਣਾਤਾ ਪ੍ਰਧਾਨ ਮੰਤਰੀ ਦਾ ਫੇਸ ਬਣਾਤਾ ਔਰ ਇਸ ਗੱਲ ਦੀ ਪ੍ਰੋਪੋਜ਼ਲ ਕੇਜਰੀਵਾਲ ਸਾਹਿਬ ਨੇ ਆਪ ਰੱਖੀ ਔਰ ਉਹ ਔਰ ਬੜੀ ਖੁਸ਼ੀ ਨਾਲ ਉਹ ਫੋਟੋ ਜਨਤਕ ਹੋਈ ਹੈ ਸੋ ਗੱਠ ਜੋੜ ਦੀ ਮੈਂ ਬਾਰ-ਬਾਰ ਗੱਲ ਕਿਉਂਕਿ ਕਰ ਰਿਹਾ ਇਹ ਤਾਂ ਮੈਂ ਤੁਹਾਨੂੰ ਯਾਦ ਕਰਾ ਰਿਹਾ ਔਰ ਇਸੇ ਤਰ੍ਹਾਂ ਕੱਲ ਇੱਕ ਫੋਟੋ ਫਿਰ ਵਾਇਰਲ ਹੋਈ ਜਿਹਦੇ ਚ ਚੰਡੀਗੜ੍ਹ ਦੀ ਜਿਹੜੀ ਇਲੈਕਸ਼ਨ ਹੈ ਉਹਦੇ ਚ ਰਾਗਵ ਚੱड्ढा ਤੇ ਪਵਨ <strong>ਬਾਂਸਲ</strong> ਜਿਹੜੇ ਪਹਿਲਾਂ ਮਿਨਿਸਟਰ ਰਹਿ ਚੁੱਕੇ ਆ ਉਹਨਾਂ ਦੀ ਤਸਵੀਰ ਸਾਂਝੀ ਹੁੰਦੀ ਔਰ ਕਿਵੇਂ ਇਹ ਗੱਠਜੋੜ ਚੰਡੀਗੜ੍ਹ ਚ ਇਹ ਅਲਾਈਅੰਸ ਇਲੈਕਸ਼ਨ ਲਾ ਰਿਹਾ ਔਰ ਮੈਂ ਬਾਰ-ਬਾਰ ਪੰਜਾਬ ਦੇ ਲੋਕਾਂ ਨੂੰ ਇਹ ਦੱਸ ਰਿਹਾ ਕਿ ਦੇਖੋ ਇਹ ਇੱਕ ਤਰੀਕਾ ਫੜਿਆ ਲੋਕਾਂ ਨੂੰ ਮੂਰਖ ਬਣਾਉਣ ਦਾ ਪਹਿਲਾਂ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਕੋਈ ਸਮਝੌਤਾ ਨਹੀਂ ਹੋ ਸਕਦਾ ਦਿੱਲੀ ਚ ਵੀ ਸਮਝੌਤੇ ਜੇ ਸਰਕਾਰ ਚੱਲੀ ਹੈ ਉਦੋਂ ਸੋਹਾ ਕਾਦੀਆ ਸੰਕੇਤ ਵੀ ਜੀ ਹਲ ਸਾਹਿਬ ਨੇ ਆਪ ਦੇ ਬੱਚਿਆਂ ਦੀ ਕਿ ਕਦੇ ਗੱਠ ਜੋੜ ਨਹੀਂ ਹੋਊਗਾ ਔਰ ਉਹ ਗੱਠ ਜੋੜ ਹੋਇਆ ਸੀ ਜਦੋਂ ਪਹਿਲੀ ਵਾਰੀ ਸਰਕਾਰ ਬਣੀ ਉਹ ਵੀ ਸਾਰਿਆਂ ਦੀ ਯਾਦ ਚ ਉਹਨਾਂ ਦੇ ਮਨ ਚ ਉਹ ਯਾਦ ਕਰਾਉਣਾ ਬੜਾ ਜ਼ਰੂਰੀ ਹੈ ਕਿ ਉਹ ਸੋਲੋ ਸਭ ਨੂੰ ਯਾਦ ਹੈ ਕਿ ਉਹ ਗੱਠ ਜੋੜ ਹੋਇਆ ਸੀ ਅੱਜ ਫੇਰ ਚੰਡੀਗੜ੍ਹ ਹੋ ਗਿਆ ਦਿੱਲੀ ਇੰਡੀਆ ਦੇ ਨੈਸ਼ਨਲ ਲੈਵਲ ਤੇ ਇਹਨਾਂ ਦਾ ਗੱਠ ਜੋੜ ਹੋ ਗਿਆ ਔਰ ਇੱਕ ਮੀਟਿੰਗ ਨਹੀਂ ਅਨੇਕਾਂ ਮੀਟਿੰਗ ਹੋ ਗਈਆਂ ਔਰ ਉਹਦੇ ਚ ਬਿਆਨ ਆਗੇ ਆ ਕਿ ਅਸੀਂ ਹਮੇਸ਼ਾ ਇਕੱਠੇ ਆਂ ਜਦ ਵੀ ਪਾਰਲੀਮੈਂਟ ਚ ਕੁਝ ਹੁੰਦਾ ਔਰ ਕੋਈ ਗੱਲਾਂ ਹੁੰਦੀ ਹੈ ਆਪਾਂ ਸਭ ਨੇ ਵੱਖ-ਵੱਖ ਕਾਂਗਰਸ ਤੇ ਆਮ ਆਦਮੀ ਪਾਰਟੀ ਕਿਵੇਂ ਉੱਥੇ ਇਕੱਠੇ ਹੋ ਕੇ ਇੱਕ ਦੂਜੇ ਦਾ ਸਾਥ ਦਿੰਦੀ ਹੈ ਇਸ ਲਈ ਪੰਜਾਬ ਦੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਕਿ ਹੁਣ ਕੋਈ ਆਪੋਜੀਸ਼ਨ ਪਾਰਟੀ ਕਾਂਗਰਸ ਨਹੀਂ ਹੈ ਔਰ ਇਹੀ ਕਾਰਨ ਹੈ ਇੱਕ ਵਾਰ ਇਹਨੇ ਇਕ ਆਵਾਰੀ ਇਹਨਾਂ ਦੇ ਆਪ ਦੇ ਲੀਡਰਾਂ ਨੇ ਨਵਜੋਤ ਸਿੰਘ ਸਿੱਧੂ ਸਾਹਿਬ ਨੇ ਵੀ ਕੋਈ ਪ੍ਰੋਗਰਾਮ ਕੀਤੇ ਉਹਨਾਂ ਨੇ ਵੀ ਇਹ ਵਿਸ਼ਾ ਉਠਾਇਆ ਅਸੀਂ ਵੀ ਦੀ ਗੱਲ ਕੀਤੀ ਆ ਰਾਜੇ ਨੇਰੇ ਚ ਕੁਝ ਕਾਂਗਰਸ ਲੀਡਰਾਂ ਦੀ ਅ ਭਗਵੰਤ ਮਾਨ ਨੂੰ ਮੰਨਣ ਦੀ ਗੱਲ ਕੀਤੀ ਹੈ ਔਰ ਇਹ ਗੱਲ ਵੀ ਕੀਤੀ ਹੈ ਕਿ ਕਿਵੇਂ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਫੇਲ ਹੋ ਗਈ ਹੈ ਔਰ ਕਿਵੇਂ ਕਾਂਗਰਸ ਪਾਰਟੀ ਦੀ ਮੌਜੂਦਾ ਜਿਹੜੀ ਲੀਡਰਸ਼ਿਪ ਹੈ ਉਹ ਕਿਵੇਂ ਆਮ ਆਦਮੀ ਪਾਰਟੀ ਭਗਵੰਤ ਮਾਨ ਨਾਲ ਰਲਈ ਔਰ ਆਪਾਂ ਇਹ ਵੀ ਵੇਖਿਆ ਕਈ ਇਹਨਾਂ ਦੇ ਐਮਪੀ ਜੋ ਟਵੀਟ ਉਹ ਕਰਦੇ ਆ ਉਹ ਟਵੀਟ ਭਗਵੰਤ ਮਾਨ ਕਰਦਾ ਹੈ ਜਾਂ ਉਹ ਇੱਕ ਤਰੀਕੇ ਦੇ ਮੁਖ ਬੁਲਾ ਰਹੇ ਆਮ ਆਦਮੀ ਪਾਰਟੀ ਦੇ ਬਣੇ ਸੋ ਮੇਰਾ ਕਹਿਣ ਦਾ ਭਾਵ ਕਿ ਭਾਈ ਕੋਈ ਆਪੋਜੀਸ਼ਨ ਕਾਂਗਰਸ ਨੂੰ ਇਹ ਨਾ ਸਮਝ ਲਈ ਕਿ ਆਪੋਜੀਸ਼ਨ ਪਾਰਟੀ ਹੈ ਇਹ ਰੂਲਿੰਗ ਪਾਰਟੀ ਹੈ ਲੋਕਾਂ ਦੀ ਅੱਖਾਂ 'ਚ ਇਹ ਘੱਟਾ ਪਾ ਰਿਹਾ ਇਹਨਾਂ ਦਾ ਅਲਾਈਅੰਸ ਪੱਕਾ ਹੁਣ ਤਾਂ ਕੱਲੀ ਇਹ ਦੇਖਣ ਦੀ ਲੋੜ ਹੈ ਕਿ ਕਿਹੜਾ ਵਾਸ਼ਿੰਗ ਪਾਊਡਰ ਵਰਤਿਆ ਜਾਣਾ ਔਰ ਕਿਵੇਂ ਇਹਨਾਂ ਨੂੰ ਵਾਸ਼ਿੰਗ ਮਸ਼ੀਨ 'ਚੋਂ ਕੱਢ ਕੇ ਜਿਨ੍ਹਾਂ ਨੂੰ ਇਹ ਚੋਰ ਕਹਿੰਦੇ ਸੀ ਉਹਨਾਂ ਨੂੰ ਕਿਵੇਂ ਇਹਨਾਂ ਨੇ ਸਾਫ਼ ਕਰਕੇ ਤੁਹਾਡੇ ਅੱਗੇ ਪੇਸ਼ ਕਰਨਾ ਇਸ ਲਈ ਪੰਜਾਬੀਆਂ ਸੁਚੇਤ ਹੋ ਜੋ ਇਹਨਾਂ ਲੂੰਬੜ ਚਾਲਾਂ ਤੋਂ ਬਚ ਜੋ ਇਹ ਗੱਠ ਜੋੜ ਦੀ ਕਾਂਗਰਸ ਨੂੰ ਤੇ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈ ਔਰ ਮੈਂ ਚਾਹਾਂਗਾ ਕਿ ਇਹ ਆਮ ਆਦਮੀ ਪਾਰਟੀ ਵੀ ਸਪਸ਼ਟ ਕਰੇ ਜਿਨ੍ਹਾਂ ਨੂੰ ਫੜ ਕੇ ਤੁਸੀਂ ਚੋਰ ਕਿਹਾ ਸੀ ਉਹਨਾਂ ਕਾਂਗਰਸ ਲੀਡਰਾਂ ਨੂੰ ਔਰ ਜਿਹੜੇ ਅੰਦਰ ਗਏ ਆ ਉਹ ਵੀ ਦੱਸਣ ਕਿ ਹੁਣ ਉਹ ਜਾਂ ਜਿੰਨੇ ਵੀ 117 ਹਲਕੇ ਦੇ ਕਾਂਗਰਸ ਦੇ ਲੀਡਰ ਬੈਠੇ ਉਹ ਕਿਵੇਂ ਆਮ ਆਦਮੀ ਨੂੰ ਚੰਗਾ ਕਹਿਣਗੇ ਇਹ ਲੋਕਾਂ ਨੂੰ ਵੀ ਸਮਝਾਓ ਕਿਉਂਕਿ ਲੋਕਾਂ ਲਈ ਤਾਂ ਇਹ ਸਮਝਣ ਤੋਂ ਬਾਅਦ ਪਰਾਂ ਦੀ ਗੱਲ ਇਸ ਲਈ ਇਹ ਗੱਠ ਜੋੜਦਿਆਂ ਔਰ ਅੱਜ ਦੇ ਹਾਲਾਤਾਂ ਗਿਆ ਮੈਂ ਸਮਝਦਾ ਸੀ ਤੁਹਾਡੇ ਅੱਗੇ ਇਹ ਗੱਲ ਰੂਬਰੂ ਕਰਨੀ ਪਈ ਜ਼ਰੂਰੀ ਆ ਬਹੁਤ ਬਹੁਤ ਧੰਨਵਾਦ